ਸਤਿ ਸ਼੍ਰੀ ਅਕਾਲ ਜੀ। KOKRI DAIRY FARM ਤੇ ਸਾਰੇ ਪਸ਼ੂ ਪ੍ਰੇਮੀਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸੱਜਣੋ, ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾਈ ਹੈ ਨਾ, ਇਹ ਵੀਡੀਓ ਪਿੰਡ ਗਾਲਬ ਕਲਾਂ ਤੇ ਜ਼ਿਲ੍ਹਾ ਲੁਧਿਆਣਾ, ਲੁਧਿਆਣੇ ਜ਼ਿਲ੍ਹੇ 'ਚ ਇਹ ਪਿੰਡ ਪੈਂਦਾ ਵਾ ਤੇ ਬਿਲਕੁਲ ਜਗਰਾਵਾਂ ਦੇ ਨਾਲ, ਜੇ ਮੈਂ ਗੱਲ ਕਰਾਂ ਤੇ ਪੰਜ ਛੇ ਕਿਲੋਮੀਟਰ ਤੇ ਜਗਰਾਵਾਂ ਤੋਂ ਇਹ ਪਿੰਡ ਆ ਲਹਿੰਦੇ ਵੱਲ ਨੂੰ, ਤੇ ਰੋਡ ਤੋਂ ਬਿਲਕੁਲ ਇਹ ਨਾਲ ਹੀ ਲੱਗਦਾ ਪਿੰਡ ਆ। ਨਾਲ ਲੱਗਦੇ ਪਿੰਡ ਜਿਵੇਂ ਨਾਨਕਸਰ ਬਿਲਕੁਲ ਇਹਦੇ ਨਾਲ ਹੀ ਆ। ਤੇ ਅੱਜ ਦੀ ਵੀਡੀਓ 'ਚ ਇੱਕ ਨੁਕਰਾ ਘੋੜਾ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ। ਇਹ ਨੁਕਰਾ ਘੋੜਾ ਗਾਲਬ ਪਿੰਡ ਦੇ ਬਾਈ ਰਜਿੰਦਰ ਸਿੰਘ ਕੋਲੇ ਆ, ਤੇ ਬਾਈ ਵੀ ਇੱਕ ਬਹੁਤ ਵਧੀਆ ਇਨਸਾਨ ਆ। ਜਦੋਂ ਬਾਈ ਨੂੰ ਮਿਲੇ ਤੇ ਬਾਈ ਦੀਆਂ ਗੱਲਾਂ ਸੁਣੀਆਂ, ਤੇ ਬਾਈ ਯਾਰ ਬਹੁਤ ਨਿੱਘੇ ਸੁਭਾਅ ਦਾ ਬੰਦਾ ਤੇ ਬਹੁਤ ਹੀ ਵੱਡੇ ਦਿਲ ਦਾ ਬੰਦਾ ਵਾ। ਉਹ ਕਹਿੰਦੇ ਆ ਨਾ ਵੀ ਘੋੜੇ ਵੀ ਵੱਡੇ ਦਿਲ ਵਾਲੇ ਬੰਦੇ ਹੀ ਰੱਖ ਸਕਦੇ ਆ, ਤੇ ਵਾਕਈ ਬਾਈ ਇੱਕ ਬਹੁਤ ਵੱਡੇ ਦਿਲ ਦਾ ਇਨਸਾਨ ਆ। ਤੇ ਬਾਈ ਨੂੰ ਜਦੋਂ ਪੁੱਛਿਆ ਵੀ ਬਾਈ ਆਪਾਂ ਘੋੜੇ ਦੀ ਜਿਹੜੀ ਫੀਸ ਆ ਉਹ ਆਪਾਂ ਕਿੰਨੀ ਕੁ ਰੱਖਣੀ ਆ, ਤੇ ਬਾਈ ਨੇ ਬੜੇ ਵਧੀਆ ਤਰੀਕੇ ਨਾਲ ਜਵਾਬ ਦਿੱਤਾ ਤੇ ਵੱਡੇ ਦਿਲ ਨਾਲ ਹੀ ਜਵਾਬ ਦਿੱਤਾ ਬਾਈ ਨੇ। ਬਾਈ ਕਹਿੰਦਾ ਵੀ ਯਾਰ ਫੀਸ ਦਾ ਤਾਂ ਚੱਲ ਕੋਈ ਨਹੀਂ ਯਾਰ, ਕਹਿੰਦਾ ਸੱਜਣ ਮਿੱਤਰ, ਕਹਿੰਦਾ ਅੱਗੇ ਵੀ ਕਈ ਘੋੜੀਆਂ ਕਰਾ ਕੇ ਲਗਾਏ ਆ ਤੇ ਕਹਿੰਦਾ ਕਈ ਦੇ ਕੇ ਵੀ ਨਹੀਂ ਜਾਂਦੇ ਪੈਸੇ, ਤੇ ਪਰ ਮੈਂ ਆਖੂੰਗਾ ਯਾਰ ਵੀ ਇਹ ਮਾੜੀ ਗੱਲ ਆ ਵੀ ਪੈਸੇ ਨਾ ਦੇਣੇ ਜਿਹੜਾ, ਇਹ ਬਹੁਤ ਮਾੜੀ ਗੱਲ ਆ, ਕਿਉਂਕਿ ਬਾਈ ਇੱਕ ਚੰਗਾ ਇਨਸਾਨ ਆ ਯਾਰ। ਤੇ ਬਾਈ ਦੀ ਜਿਹੜੀ ਫਿਤਰਤ ਆ ਨਾ, ਉਹ ਬਾਈ ਕਹਿੰਦਾ ਵੀ ਕਹਿਣ ਦੀ ਨਹੀਂ ਮੇਰੀ ਯਾਰ, ਮੈਂ ਕਿਸੇ ਨੂੰ ਕਹਿੰਦਾ ਨਹੀਂ ਵੀ ਇੰਨੇ ਪੈਸੇ ਦੇ ਦਿਓ। ਤੇ ਸੱਜਣੋ, ਜਿਨ੍ਹਾਂ ਸੱਜਣਾਂ ਨੇ ਬਾਈ ਤੋਂ ਘੋੜੀ ਮੀਟਿੰਗ ਕਰਾਉਣੀ ਆ, ਕ੍ਰੋਸ ਕਰਾਉਣੀ ਆ, ਤੇ ਉਹ ਬਾਈ ਨਾਲ ਗੱਲ ਕਰ ਲਿਓ, ਬਾਈ ਨੂੰ ਮਿਲ ਲਿਓ। ਬਾਈ ਬਹੁਤ ਚੰਗੇ ਸੁਭਾਅ ਦਾ ਇਨਸਾਨ ਆ। ਜਿੰਨਾ ਸੋਹਣਾ ਬਾਈ ਦਾ ਜਾਨਵਰ ਰੱਖਿਆ ਨਾ, ਤੇ ਓਨਾ ਹੀ ਬਾਈ ਦਾ ਸੁਭਾਅ ਵੀ ਸੋਹਣਾ ਵਾ। ਤੇ ਬਾਈ ਕਹਿੰਦਾ ਵੀ ਯਾਰ ਕੋਈ ਨਹੀਂ, ਵੀ ਮਾਣ ਤਾਣ ਪੂਰਾ ਆਪਾਂ ਜਿਹੜੇ ਵੀ ਸੱਜਣ ਆਉਣਗੇ ਉਹਨਾਂ ਦਾ ਕਰਾਂਗੇ। ਤੇ ਜੇ ਮੈਂ ਗੱਲ ਬਾਈ ਘੋੜੇ ਦੀ ਕਰਾਂ ਤੇ ਇਹ ਘੋੜੇ ਦਾ ਨਾਮ ਆ ਬਾਜ, ਤੇ ਪਿੱਛੋਂ ਇਹ ਮਹਿਣੇ ਤੋਂ ਘੋੜਾ ਆਇਆ ਵਾ ਤੇ ਅਬੋਹਰ ਵਾਲੀ ਬਲੱਡ ਲਾਈਨ ਦਾ ਇਹ ਘੋੜਾ ਵਾ। ਬਹੁਤ ਮਤਲਬ ਕੱਦ ਕਾਠੀ ਵਾਲਾ ਘੋੜਾ ਵਾ, ਕੰਨਾਂ ਕੁੰਨਾਂ ਦਾ ਬੜਾ ਸਾਫ਼ ਆ, ਪੈਰਾਂ ਪੂਰਾਂ ਦਾ ਬੜਾ ਨਰੋਆ ਘੋੜਾ, ਤੇ ਘੋੜੇ ਨੂੰ ਮਾਲਕ ਨੇ ਰੰਗ ਰੂਪ ਵੀ ਬੜਾ ਦਿੱਤਾ ਵਾ, ਸੁਹੱਪਣ ਬਹੁਤ ਆ ਘੋੜੇ 'ਚ। ਤੇ ਬਾਈ ਕਹਿੰਦਾ ਵੀ ਮੈਂ ਬਾਈ ਨੂੰ ਵੈਸੇ ਹੀ ਪੁੱਛ ਲਿਆ, ਮੈਂ ਕਿਹਾ ਬਾਈ ਖੁਰਾਕ ਘੋੜੇ ਦੀ ਕੀ ਆ, ਤੇ ਬਾਈ ਕਹਿੰਦਾ ਵੀ ਖੁਰਾਕ ਤਾਂ ਯਾਰ ਵੀ ਜਿਹੜਾ ਕੁਛ ਖਾ ਲੈਂਦਾ ਪਾ ਦੇਈਦਾ, ਵੀ ਸੋਨਾ ਹੀ ਖਾਂਦਾ ਇਹ, ਹੈ ਨਾ।
ਚੰਗਾ ਖਾਣਾ ਇਹਨਾਂ ਨੇ। ਸੰਭਾਲ ਬਾਈ ਦੀ ਬੜੀ ਆ, ਘਰੇ ਬਾਈ ਦੇ ਚੰਗੇ ਜਾਨਵਰ ਦੋ ਹੋਰ ਰੱਖੇ ਆ। ਅਤੇ ਬਾਈ ਨੇ ਆਪਦਾ ਕੰਟੈਕਟ ਨੰਬਰ ਆ ਵੀਡੀਓ 'ਚ ਹੀ ਆਪਾਂ ਨੂੰ ਕਾਰਡ ਹੀ ਫੜਾਤਾ। ਬਾਈ ਕਹਿੰਦਾ ਯਾਰ ਮੈਂ ਬੋਲਣਾ ਤਾਂ ਹੈ ਨਹੀਂ ਯਾਰ, ਤੂੰ ਕਹਿੰਦਾ ਕਾਰਡ ਤੋਂ ਹੀ ਦਿਖਾ ਦੇ। ਅਤੇ ਬਾਈ ਦਾ ਜਿਹੜਾ ਨੰਬਰ ਆ ਬਈ ਸੱਜਣੋ ਤੁਸੀਂ ਵੇਖ ਸਕਦੇ ਆ ਵੀ ਚੁਰਾਸੀ ਤਿੰਨ ਅਠੱਤਰ ਅਤੇ ਛੱਬੀ ਚਾਰ ਸਤਾਸੀ, ਰਜਿੰਦਰ ਸਿੰਘ ਬਾਈ ਦਾ ਨਾਮ ਆ, ਉਤਲਾ ਨੰਬਰ ਆ। ਅਤੇ ਬਾਈ ਕਹਿੰਦਾ ਵੀ ਘੋੜਾ ਨਾ ਬੱਚੇ ਵੀ ਬਹੁਤ ਜ਼ਿਆਦਾ ਸੋਹਣੇ ਪਾਉਂਦਾ ਵਾ, ਡੱਬੀਆਂ ਘੋੜੀਆਂ 'ਤੇ ਵੀ ਬਹੁਤ ਚੰਗੇ ਰਿਜ਼ਲਟ ਆਏ ਆ ਘੋੜੇ ਦੇ। ਅਤੇ ਆਉਣ ਵਾਲੇ ਸਮੇਂ 'ਚ ਬਾਈ ਕਹਿੰਦਾ ਵੀ ਆਪਾਂ ਇਹਦੀ ਵੀਡੀਓ ਇੱਕ ਕਰਾਂਗੇ ਜਿਹਦੇ 'ਚ ਇਹਦੇ ਜਿਹੜੇ ਰਿਜ਼ਲਟ ਆਏ ਆ ਉਹ ਆਪਾਂ ਦਿਖਾਉਣੇ ਆ। ਅਤੇ ਬਹੁਤ ਸੇਵਾ ਕੀਤੀ ਆ ਬਾਈ ਨੇ ਘੋੜੇ ਦੀ। ਅਤੇ ਬਾਈ ਕਹਿੰਦਾ ਵੀ ਘਿਓ ਦਾ ਪੀਪਾ ਤਾਂ ਇਹਨੂੰ ਚਾਰਤਾ ਦੇਸੀ ਦਾ, ਅਤੇ ਵਾਕਈ ਦਿਸਦਾ ਵੀ ਆ, ਕਿਉਂਕਿ ਜਿਸ ਹਿਸਾਬ ਨਾਲ ਘੋੜੇ ਦੀ ਸਿਹਤ ਆ ਹੈ ਨਾ, ਬਣਤਰ ਆ, ਸੰਭਾਲ ਆ ਬਾਈ ਦੀ ਬੜੀ ਚੰਗੀ ਆ। ਬਾਕੀ ਜਿਹੜੇ ਮਾਹਰ ਸੱਜਣ ਆ ਬਈ, ਜਿਹੜੇ ਸ਼ੌਕੀਨ ਵੀਰ ਆ, ਚੰਗੀ ਅੱਖ ਰੱਖਦੇ ਆ, ਉਹ ਵੇਖ ਹੀ ਸਕਦੇ ਆ ਵੀ ਘੋੜੇ 'ਚ ਕੀ ਆ ਮਾੜਾ ਅਤੇ ਕੀ ਆ ਚੰਗਾ। ਅਤੇ ਉਹ ਸੱਜਣ ਜ਼ਰੂਰ ਦੇਖ ਕੇ ਕਮੈਂਟ ਵੀ ਕਰ ਲੈਣ, ਕਰ ਦੇਣ ਵੀ ਆਪਾਂ ਚੀਜ਼ ਇਹ ਕਿਹੋ ਜਿਹੀ ਹੈ, ਹੈ ਨਾ। ਅਤੇ ਬਾਕੀ ਸੱਜਣੋ ਜੇ ਆਪਾਂ ਗੱਲ ਕਰੀਏ ਵੀ ਬਾਈ ਨੇ ਜਿਹੜੀ ਘੋੜੇ ਦੀ ਫੀਸ ਰੱਖੀ ਆ ਉਹ ਕੋਈ ਬਹੁਤੀ ਨਹੀਂ। ਬਾਈ ਕਹਿੰਦਾ ਵੀ ਕੋਈ ਨਹੀਂ ਯਾਰ, ਜੇ ਕੋਈ ਆਊਗਾ ਚੰਗਾ ਜਾਨਵਰ ਲੈ ਕੇ ਅਤੇ ਆਪਾਂ ਉਹਦੇ ਨਾਲ ਕਰ ਲਾਂਗੇ, ਕੋਈ ਐਡੀ ਗੱਲ ਨਹੀਂ, ਕੋਈ ਫਿਕਸ ਨਹੀਂ ਇਹਦੀ ਫੀਸ ਗੀ। ਅਤੇ ਹੁਣ ਬਾਈ ਕਹਿੰਦਾ ਵੀ ਦਿਨ ਦੁਨ ਲੱਗੇ ਆ ਅਤੇ ਹੁਣ ਘੋੜਾ ਬਾਹਰ ਤੋਰਿਆ ਕਰਾਂਗੇ। ਅਤੇ ਬਾਕੀ ਤੁਸੀਂ ਵੇਖ ਲਓ ਸੱਜਣੋ, ਬਾਈ ਨਾਲ ਗੱਲ ਕਰ ਲਿਓ ਜੇ ਕਿਸੇ ਨੇ ਆਪਦੀ ਘੋੜੀ ਕ੍ਰੋਸ ਕਰਾਉਣੀ ਆ, ਹੈ ਨਾ, ਅਤੇ ਬਾਈ ਨਾਲ ਇੱਕ ਵਾਰੀ ਸੰਪਰਕ ਜ਼ਰੂਰ ਕਰਿਓ। ਬਹੁਤ ਹੀ ਮਤਲਬ ਨਿੱਘੇ ਸੁਭਾਅ ਦਾ ਬੰਦਾ ਵਾ ਬਾਈ। ਅਤੇ ਜਿਹੜੇ ਸੱਜਣਾਂ ਨੇ ਆਪਣੀ ਵੀਡੀਓ ਵੇਖੀ ਆ ਜਾਂ ਪਹਿਲਾਂ ਵੇਖਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਅਤੇ ਅੱਗੇ ਤੋਂ ਵੀ ਵੀਡੀਓ ਦੇਖਦੇ ਰਿਹਾ ਕਰੋ, ਆਪਾਂ ਚੰਗੀਆਂ ਵੀਡੀਓ ਪਾਉਂਦੇ ਰਿਹਾ ਕਰਾਂਗੇ। ਅਤੇ ਕੱਲ੍ਹ ਨੂੰ ਵੀ ਮਾਘੀ ਮੇਲੇ 'ਤੇ ਵੀਡੀਓ ਪਾਵਾਂਗੇ। ਸਤਿ ਸ੍ਰੀ ਅਕਾਲ ਜੀ, ਧੰਨਵਾਦ।